Lawrence Bishnoi ਜੇਲ੍ਹ ਇੰਟਰਵਿਊ ਮਾਮਲੇ ਦੇ ਇੱਕ ਵੱਡਾ ਅਪਡੇਟ ਆਇਆ। ਐਸਆਈਟੀ ਦੀ ਜਾਂਚ ਰਿਪੋਰਟ ਦੇ ਵਿੱਚ ਖੁਲਾਸਾ ਹੋਇਆ। ਰਿਪੋਰਟ ਦੇ ਮੁਤਾਬਿਕ ਰਾਜਸਥਾਨ ਦੇ ਵਿੱਚ ਲਾਰੈਂਸ ਦਾ ਦੂਜਾ ਇੰਟਰਵਿਊ ਹੋਇਆ ਸੀ। ਦੂਜਾ ਇੰਟਰਵਿਊ lawrence bishnoi ਦਾ ਰਾਜਸਥਾਨ ਦੇ ਵਿੱਚ ਹੋਇਆ ਸੀ, ਅਦਾਲਤ ਨੇ ਕਿਹਾ। ਅਦਾਲਤ ਦੇ ਵਿੱਚ ਪੂਰੀ ਮਾਮਲੇ ਨੂੰ ਲੈ ਕੇ ਜੋ ਵਕਤ ਦਲੀਲਾਂ ਵੀ ਪੇਸ਼ ਕੀਤੀਆਂ ਗਈਆਂ ਨੇ, ਹਾਲਾਂਕਿ ਹਾਈ ਕੋਰਟ ਨੇ ਪੰਜਾਬ ਦੇ ਏਜੀ ਤੋਂ ਹੁਣ ਸਟੇਟਸ ਰਿਪੋਰਟ ਤਲਬ ਕੀਤੀ ਹੈ। ਪੰਜਾਬ ਦੇ ਡੀਜੀਪੀ ਨੂੰ ਵੀ ਤਲਬ ਕੀਤਾ ਗਿਆ ਹੈ ਤੇ ਇਸ ਤੋਂ ਇਲਾਵਾ ਛੋਟੇ ਅਧਿਕਾਰੀਆਂ ਤੇ ਕਾਰਵਾਈ ਕਰਕੇ ਛੋਟੇ ਅਧਿਕਾਰੀਆਂ ਤੇ ਕਾਰਵਾਈ ਕਰਕੇ ਮੁੱਖ ਮੁਲਜ਼ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੌਣ ਕੋਸ਼ਿਸ਼ ਕਰ ਰਿਹਾ, ਅਦਾਲਤ ਇਹ ਜਾਣਨਾ ਚਾਹੁੰਦੀ ਹੈ। ਹਾਈ ਕੋਰਟ ਦੋ ਵਜੇ ਤੱਕ ਦਾ ਹਾਈ ਕੋਰਟ ਨੇ ਸਮਾਂ ਦਿੱਤਾ। ਦੋ ਵਜੇ ਮੁੱਖ ਸਕੱਤਰ ਤੇ ਗ੍ਰਹਿ ਸਕੱਤਰ ਖੁਦ ਅਦਾਲਤ ਦੇ ਵਿੱਚ ਹਾਜ਼ਰ ਹੋਣਗੇ। ਤੇ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਰਾਜਸਥਾਨ ਦੇ ਵਿੱਚ ਜੋ lawrence bishnoi ਦਾ ਦੂਸਰਾ ਇੰਟਰਵਿਊ ਹੋਇਆ ਹੈ, ਇਸੇ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ lawrence bishnoi ਦਾ ਜੋ ਦੂਸਰਾ ਇੰਟਰਵਿਊ ਹੋਇਆ ਔਰ ਰਾਜਸਥਾਨ ਦੇ ਵਿੱਚ ਹੋਇਆ। ਦੋ ਵਜੇ ਮੁੱਖ ਸਕੱਤਰ ਤੇ ਗ੍ਰਹਿ ਸਕੱਤਰ ਖੁਦ ਅਦਾਲਤ ਦੇ ਵਿੱਚ ਸ਼ਾਮਿਲ ਹੋਣਗੇ। ਅਦਾਲਤ ਨੇ ਦੋ ਵਜੇ ਤੱਕ ਦਾ ਸਮਾਂ ਦਿੱਤਾ ਹੈ। ਪੂਰੀ ਸਟੇਟਸ ਰਿਪੋਰਟ ਅਦਾਲਤ ਦੇ ਵੱਲੋਂ ਤਲਬ ਕੀਤੀ ਗਈ। ਅਦਾਲਤ ਨੇ ਪੰਜਾਬ ਦੇ ਏਜੀ ਤੋਂ ਮੰਗੀ ਹੈ ਸਟੇਟਸ ਰਿਪੋਰਟ। ਪੰਜਾਬ ਦੇ ਡੀਜੀਪੀ ਨੂੰ ਤਲਬ ਕੀਤਾ ਗਿਆ ਹੈ। ਛੋਟੇ ਅਧਿਕਾਰੀਆਂ ਤੇ ਕਾਰਵਾਈ ਕਰਕੇ ਮੁੱਖ ਮੁਲਜ਼ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅਦਾਲਤ ਨੇ ਕਿਹਾ। ਦੱਸ ਦਈਏ ਕਿ ਰਿਪੋਰਟ ਦੇ ਮੁਤਾਬਿਕ ਰਾਜਸਥਾਨ ਦੇ ਵਿੱਚ ਹੋਇਆ ਸੀ ਲਾਰੈਂਸ ਦਾ ਦੂਜਾ ਇੰਟਰਵਿਊ। ਕਿਸਨੇ ਕਰਵਾਇਆ, ਕਿਉਂ ਕਰਵਾਇਆ, ਕਿਸ ਕਿਸ ਦੀ ਸ਼ਮੂਲੀਅਤ ਹੈ, ਕਿਹਨਾਂ ਨੂੰ ਕੌਣ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਪੂਰੀ ਸਟੇਟਸ ਰਿਪੋਰਟ ਤਲਬ ਕੀਤੀ ਗਈ ਹੈ। ਪੰਜਾਬ ਦੇ ਏਜੀ ਤੋਂ ਪੂਰੀ ਸਟੇਟਸ ਰਿਪੋਰਟ ਹਾਈ ਕੋਰਟ ਨੇ ਮੰਗੀ ਹੈ। ਰਾਜਸਥਾਨ ਦੇ ਵਿੱਚ lawrence bishnoi ਦਾ ਇੰਟਰਵਿਊ ਹੋਇਆ, ਜੋ ਦੂਸਰਾ ਇੰਟਰਵਿਊ ਹੋਇਆ, ਪੰਜਾਬ ਦੇ ਡੀਜੀਪੀ ਨੂੰ ਤਲਬ ਕੀਤਾ ਗਿਆ ਹੈ। ਰਾਜਸਥਾਨ ਦੇ ਵਿੱਚ ਲਾਰੈਂਸ ਦਾ ਦੂਸਰਾ ਇੰਟਰਵਿਊ ਹੋਇਆ, ਰਿਪੋਰਟ ਦੱਸਦੀ ਹੈ। ਅਦਾਲਤ ਕਹਿ ਰਹੀ ਹੈ ਰਿਪੋਰਟ ਦੇ ਮੁਤਾਬਿਕ ਰਾਜਸਥਾਨ ਦੇ ਵਿੱਚ ਹੋਇਆ ਦੂਸਰਾ ਇੰਟਰਵਿਊ। ਏਜੀ ਤੋਂ ਪੂਰੀ ਰਿਪੋਰਟ ਤਲਬ ਕੀਤੀ ਗਈ ਹੈ। ਛੋਟੇ ਅਧਿਕਾਰੀਆਂ ਤੇ ਕਾਰਵਾਈ ਕਰਕੇ ਮੁੱਖ ਮੁਲਜ਼ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਯਾਨੀ ਕਿ ਫਸਾਇਆ ਕਿਸੇ ਹੋਰ ਨੂੰ ਜਾ ਰਿਹਾ ਹੈ ਤੇ ਬਚਾਇਆ ਕਿਸੇ ਹੋਰ ਨੂੰ ਜਾ ਰਿਹਾ, ਅਦਾਲਤ ਨੇ ਕਿਹਾ। ਕੌਣ ਕਿਸ ਨੂੰ ਕਿਉਂ ਬਚਾ ਰਿਹਾ ਹੈ, ਪੂਰੀ ਸਟੇਟਸ ਰਿਪੋਰਟ ਚਾਹੀਦੀ ਹੈ ਅਦਾਲਤ ਨੂੰ। ਅਦਾਲਤ ਨੇ ਦੋ ਵਜੇ ਦਾ ਸਮਾਂ ਦਿੱਤਾ ਹੈ। ਦੋ ਵਜੇ ਦੋ ਵਜੇ ਅਧਿਕਾਰੀ ਪੇਸ਼ ਹੋਣਗੇ, ਪੂਰੀ ਜਾਣਕਾਰੀ ਅਦਾਲਤ ਤੱਕ ਪਹੁੰਚਾਈ ਜਾਏਗੀ।
ਦੱਸ ਦਈਏ ਕਿ lawrence bishnoi ਦੇ ਦੋ ਇੰਟਰਵਿਊ ਹੋਏ। ਪਹਿਲਾ ਜੋ ਖੁਲਾਸਾ ਹੋਇਆ ਕਿ ਪਹਿਲਾ ਇੰਟਰਵਿਊ ਪੰਜਾਬ ਦੇ ਵਿੱਚ ਹੋਇਆ, ਦੂਸਰੇ ਇੰਟਰਵਿਊ ਨੂੰ ਲੈ ਕੇ ਸਵਾਲ ਸਨ। ਤਾਂ ਹੁਣ ਅਦਾਲਤ ਨੇ ਕਿਹਾ ਕਿ ਜੇ ਰਿਪੋਰਟ ਜੋ ਸਾਹਮਣੇ ਆਈ ਹੈ ਉਸ ਦੇ ਮੁਤਾਬਿਕ ਦੂਸਰਾ ਇੰਟਰਵਿਊ rajasthan ਦੇ ਵਿੱਚ ਹੋਇਆ। ਕਿਸ ਨੇ ਕਰਵਾਇਆ, ਕਿਉਂ ਕਰਵਾਇਆ, ਕਿਸ ਕਿਸ ਦੀ ਸ਼ਮੂਲੀਅਤ ਹੈ? ਛੋਟੇ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰ ਦਿੱਤੀ ਗਈ, ਲੇਕਿਨ ਵੱਡੇ ਅਧਿਕਾਰੀਆਂ ਨੂੰ ਕੌਣ ਬਚਾ ਰਿਹਾ ਹੈ? ਅਸਲ ਚਿਹਰੇ ਕੌਣ ਲੁਕਾ ਰਿਹਾ ਹੈ ਤੇ ਕਿਉਂ ਕਿਉਂ ਲੁਕਾਏ ਜਾ ਰਹੇ ਨੇ? ਪੂਰੀ ਰਿਪੋਰਟ ਤਲਬ ਕੀਤੀ ਹੈ। ਪੰਜਾਬ ਦੇ ਡੀਜੀਪੀ ਨੂੰ ਤਲਬ ਕਰ ਲਿਆ ਗਿਆ ਸਿੱਧਾ। ਹਾਈ ਕੋਰਟ ਨੇ ਪੰਜਾਬ ਦੇ ਡੀਜੀਪੀ ਨੂੰ ਤਲਬ ਕਰ ਲਿਆ। ਪੰਜਾਬ ਦੇ ਏਜੀ ਤੋਂ ਰਿਪੋਰਟ ਤਲਬ ਕੀਤੀ ਗਈ ਹੈ, ਸਟੇਟਸ ਰਿਪੋਰਟ ਮੰਗੀ ਹਾਈ ਕੋਰਟ ਨੇ। ਦੋ ਵਜੇ ਤੱਕ ਦਾ ਸਮਾਂ ਦਿੱਤਾ ਗਿਆ ਹੈ। ਮੁੱਖ ਮੁਲਜ਼ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਕੌਣ ਕਰ ਰਿਹਾ ਹੈ? ਅਸਲ ਮੁਲਜ਼ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਕੌਣ ਕਰ ਰਿਹਾ ਹੈ ਤੇ ਕਿਉਂ ਕਰ ਰਿਹਾ ਹੈ? ਕਿਉਂ ਜੋ ਕਾਰਵਾਈ ਕੀਤੀ ਗਈ ਉਹ ਆਈ ਵਾਸ਼ ਵਾਲੀ ਕਾਰਵਾਈ ਰਹੀ? ਅਦਾਲਤ ਹਰ ਇੱਕ ਸਵਾਲ ਦਾ ਜਵਾਬ ਹਾਸਿਲ ਕਰਨਾ ਚਾਹੁੰਦੀ ਹੈ। ਅਦਾਲਤ ਨੇ ਦੋ ਵਜੇ ਤੱਕ ਦਾ ਸਮਾਂ ਦਿੱਤਾ। ਰੋਹਿਤ ਸਾਡੇ ਨਾਲ ਸਾਡੇ ਸਹਿਯੋਗੀ ਜੁੜ ਚੁੱਕੇ ਨੇ। ਰੋਹਿਤ, ਦੂਸਰਾ ਇੰਟਰਵਿਊ ਲਾਰੈਂਸ ਦਾ rajasthan ਦੇ ਵਿੱਚ ਹੋਇਆ, ਪੂਰੀ ਸਟੇਟਸ ਰਿਪੋਰਟ ਤਲਬ ਕੀਤੀ ਹੈ ਅਦਾਲਤ ਦੇ ਵੱਲੋਂ, ਸਖਤੀ ਦਿਖਾਈ ਜਾ ਰਹੀ ਹੈ ਪੂਰੇ ਕੇਸ ਨੂੰ ਲੈ ਕੇ।
ਦੇਖੋ, ਸਿੱਧੇ ਤੌਰ ਦੇ ਉੱਪਰ ਇੱਕ ਸਖਤ ਰਵੱਈਆ ਇਸ ਚੀਜ਼ ਦੇ ਵਿੱਚ ਕਹਿ ਸਕਦੇ ਹਾਂ ਕਿ ਜਿਹੜਾ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਅਖਤਿਆਰ ਕੀਤਾ ਗਿਆ। ਦਰਅਸਲ ਪੂਰਾ ਮਾਮਲਾ ਕੀ ਹੈ ਕਿ lawrence bishnoi ਦੀਆਂ ਦੋ ਇੰਟਰਵਿਊ ਕੀਤੀਆਂ ਜਾਂਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਪਹਿਲੀ ਇੰਟਰਵਿਊ ਕਿਹਾ ਜਾਂਦਾ ਕਿ ਸੀਆਈਏ ਸਟਾਫ ਖਰੜ ਦੇ ਵਿੱਚ ਕੀਤੀ ਗਈ ਔਰ ਦੂਸਰੀ ਇੰਟਰਵਿਊ ਹੈ ਜੋ ਹੁਣ ਤੱਕ ਸ਼ੰਕਾ ਜਤਾਈ ਜਾ ਰਹੀ ਹੈ ਕਿ rajasthan ਦੇ ਵਿੱਚ ਕੀਤੀ ਗਈ, ਔਰ ਆਸ਼ੰਕਾ ਇੱਥੋਂ ਤੱਕ ਜਤਾਈ ਗਈ ਹੈ ਕਿ rajasthan ਦੀ ਜੈਪੁਰ ਦੀ ਸੈਂਟਰਲ ਜੇਲ੍ਹ ਦੇ ਅੰਦਰ ਇਹ ਇੰਟਰਵਿਊ ਹੈ ਜਿਹੜੀ ਉਹ ਕੰਡਕਟ ਕੀਤੀ ਗਈ ਹੈ। ਇਸ ਤੋਂ ਬਾਅਦ ਅੱਜ rajasthan ਦੇ ਜਿਹੜੇ ਏਜੀ ਨੇਗੇ ਉਹ ਇਸ ਮਾਮਲੇ ਦੇ ਵਿੱਚ ਪੇਸ਼ ਹੁੰਦੇ ਨੇਗੇ। ਉਹਨਾਂ ਦੇ ਵੱਲੋਂ ਪੇਸ਼ ਹੋ ਕੇ ਆਪਣਾ ਪੱਖ ਰੱਖਿਆ ਜਾਂਦਾ ਹੈਗਾ ਕਿ ਤੁਸੀਂ ਜਿਹੜੀ ਐਫ ਆਈ ਆਰ ਨੰਬਰ ਦੋ ਹੈ, ਕਿਉਂਕਿ ਇਸ ਮਾਮਲੇ ਦੇ ਵਿੱਚ ਦੋ ਐਫ ਆਈ ਆਰ ਕੱਟੀ ਜਾਂਦੀ ਹੈ, ਇੱਕ ਪਹਿਲੇ ਇੰਟਰਵਿਊ ਨੂੰ ਲੈ ਕੇ, ਦੂਸਰੀ ਦੂਸਰੇ ਇੰਟਰਵਿਊ ਨੂੰ ਲੈ ਕੇ। ਪਹਿਲੀ ਐਫ ਆਈ ਆਰ ਦੇ ਵਿੱਚ ਸਿੱਧੇ ਤੌਰ ਤੇ ਸੀਆਈਏ ਖਰੜ ਦੇ ਵਿੱਚ ਹੋਣ ਦਾ ਜਿਹੜਾ ਦਾਅਵਾ ਸੀਗਾ ਉਸ ਦੀ ਪੁਸ਼ਟੀ ਕਰ ਦਿੱਤੀ ਗਈ ਹੈ, ਲੇਕਿਨ ਦੂਸਰੀ ਜਿਹੜੀ ਐਫ ਆਈ ਆਰ ਆ ਉਹ rajasthan ਦੇ ਅੰਦਰ ਟਰਾਂਸਫਰ ਹੈ ਜਿਹੜੀ ਹੁਣ ਕਰ ਦਿੱਤੀ ਗਈ ਹੈ। ਤਾਂ ਦੂਸਰੇ ਇੰਟਰਵਿਊ ਦੀ ਜਾਂਚ ਹੈ ਜਿਹੜੀ ਉਹ rajasthan ਦੀ ਕਮੇਟੀ ਆ ਉਹ ਕਰੇਗੀ। ਪ੍ਰਮੋਦ ਮਾਨ ਜਿਹੜੇ ਇਸ ਮਾਮਲੇ ਦੇ ਵਿੱਚ ਇੰਚਾਰਜ ਲਗਾਏ ਗਏ ਸੀ ਐਸਆਈਟੀ ਦੇ, ਉਹਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਅਸੀਂ ਪੂਰੀ ਦੇ ਪੂਰੀ ਰਿਪੋਰਟ ਹੈ ਜਿਹੜੀ ਉਹ rajasthan ਨੂੰ ਦੇ ਦੇਵਾਂਗੇ ਔਰ rajasthan ਉਸ ਤੋਂ ਬਾਅਦ ਉਸ ਮਾਮਲੇ ਦੇ ਵਿੱਚ ਕਾਰਵਾਈ ਕਰੇ। ਪਰ ਪਹਿਲੀ ਇੰਟਰਵਿਊ ਦੇ ਮਾਮਲੇ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਬੇਹੱਦ ਸਖਤ ਨਜ਼ਰ ਆਈ ਹੈ। ਹਾਈ ਕੋਰਟ ਦੇ ਵੱਲੋਂ ਕਿਹਾ ਗਿਆ ਕਿ ਜਦੋਂ ਤੁਹਾਨੂੰ ਇਹ ਪਤਾ ਲੱਗ ਚੁੱਕਾ ਹੈਗਾ ਕਿ ਇੰਟਰਵਿਊ ਤੁਹਾਡੇ ਏਰੀਏ ਦੇ ਵਿੱਚ ਹੋਈ ਹੈ, ਸੀਆਈਏ ਸਟਾਫ ਖਰੜ ਦੇ ਅੰਦਰ ਹੋਈ ਹੈ, ਤਾਂ ਹਾਲੇ ਤੱਕ ਕਿਸੇ ਅਧਿਕਾਰੀ ਤੇ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਗਈ? ਇਸ ਚੀਜ਼ ਨੂੰ ਲੈ ਕੇ ਹਾਈ ਕੋਰਟ ਸਖਤ ਨਜ਼ਰ ਆਈ ਹੈ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਐਸਐਸਪੀ ਮੋਹਾਲੀ ਇਸ ਚੀਜ਼ ਦੇ ਲਈ ਜ਼ਿੰਮੇਵਾਰ ਕਿਉਂ ਨਹੀਂ ਨੇ, ਕਿਉਂਕਿ ਜਿਹੜੀ ਇੱਕ ਜ਼ਿਲ੍ਹੇ ਦੀ ਜ਼ਿੰਮੇਵਾਰੀ ਹੈ ਪ੍ਰਸ਼ਾਸਨਿਕ ਤੌਰ ਤੇ ਜਿਹੜੀ ਬਣਦੀ ਹੈ ਉਹ ਐਸਐਸਪੀ ਦੀ ਬਣਦੀ ਹੈ, ਤਾਂ ਇਸ ਮਾਮਲੇ ਦੇ ਵਿੱਚ ਐਸਐਸਪੀ ਮੋਹਾਲੀ ਦੇ ਉੱਪਰ ਕੋਈ ਕਾਰਵਾਈ ਕਿਉਂ ਨਾ ਕੀਤੀ ਜਾਵੇ, ਕਿਉਂਕਿ ਉਹਨਾਂ ਦੇ ਅਧੀਨ ਜਾਂ ਕਹਿ ਲਈਏ ਕਿ ਉਹਨਾਂ ਦੇ ਅੰਡਰ ਜੋ ਏਰੀਆ ਆਉਂਦਾ, ਉਸ ਏਰੀਆ ਦੇ ਵਿੱਚ ਇੰਟਰਵਿਊ ਕੀਤੀ ਗਈ ਹੈ। ਤੀਸਰੀ ਚੀਜ਼ ਆ ਜਿਹੜੀ ਸਖਤ ਟਿੱਪਣੀ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਕੀਤੀ ਗਈ ਹੈ ਕਿ ਤੁਸੀਂ ਪਹਿਲਾਂ ਕਹਿੰਦੇ ਰਹੇ ਕਿ ਇੰਟਰਵਿਊ ਪੰਜਾਬ ਦੇ ਵਿੱਚ ਨਹੀਂ ਹੋਈ, ਤੁਹਾਡੀ ਸਰਕਾਰ ਇਸ ਚੀਜ਼ ਦਾ ਦਾਅਵਾ ਕਰਦੀ ਰਹੀ ਕਿ ਇੰਟਰਵਿਊ ਪੰਜਾਬ ਦੇ ਵਿੱਚ ਨਹੀਂ ਹੋਈ, ਪਰ ਹੁਣ ਇਹ ਚੀਜ਼ ਜਦੋਂ ਸਾਬਤ ਹੋ ਚੁੱਕੀ ਹੈ ਕਿ ਜਿਹੜੀ ਇੰਟਰਵਿਊ ਆ ਉਹ ਪੰਜਾਬ ਦੇ ਅੰਦਰ ਹੋਈ ਹੈ, ਸੀਆਈਏ ਖਰੜ ਦੇ ਵਿੱਚ ਹੋਈ ਹੈ।
ਹੂੰ
ਔਰ ਇਹ ਉਦੋਂ ਪਤਾ ਲੱਗਦਾ ਜਦੋਂ ਹਾਈ ਕੋਰਟ ਦੀ ਤਾੜਨਾ ਹੁੰਦੀ ਹੈ, ਜਦੋਂ ਹਾਈ ਕੋਰਟ ਦੇ ਵੱਲੋਂ ਐਸਆਈਟੀ ਬਣਾਈ ਜਾਂਦੀ ਹੈ। ਇਹ ਚੀਜ਼ ਪਹਿਲਾਂ ਕਿਉਂ ਨਹੀਂ ਪਤਾ ਕੀਤੀ ਗਈ? ਪਹਿਲਾਂ ਕਿਉਂ ਐਡੇ ਦਾਅਵੇ ਕਰ ਦਿੱਤੇ ਗਏ ਕਿ ਇੰਟਰਵਿਊ ਪੰਜਾਬ ਦੇ ਵਿੱਚ ਨਹੀਂ ਹੋਈ? ਔਰ ਹੁਣ ਜਦੋਂ ਇਹ ਸਾਬਤ ਹੋ ਚੁੱਕਿਆ ਹੈਗਾ, ਸਾਡੀ ਐਸਆਈਟੀ ਨੇ ਸਾਬਤ ਕਰ ਦਿੱਤਾ ਹੈਗਾ ਕਿ ਜਿਹੜੀ ਇੰਟਰਵਿਊ ਉਹ ਪੰਜਾਬ ਦੇ ਅੰਦਰ ਹੋਈ ਹੈ, ਖਰੜ ਦੇ ਵਿੱਚ ਹੋਈ ਹੈ, ਤਾਂ ਤੁਸੀਂ ਹਾਲੇ ਤੱਕ ਕੋਈ ਕਾਰਵਾਈ ਕਿਉਂ ਨਹੀਂ ਕੀਤੀ? ਤੇ ਇਸ ਤੋਂ ਬਾਅਦ ਜਿਹੜੇ ਆਫੀਸਰ ਨੇ, ਚਾਹੇ ਗ੍ਰਹਿ ਸੈਕਟਰੀ ਹੋਵੇ, ਚਾਹੇ ਪੰਜਾਬ ਦੇ ਚੀਫ ਸੈਕਟਰੀ ਹੋਣ ਔਰ ਨਾਲ ਦੀ ਨਾਲ ਡੀਜੀਪੀ ਪੰਜਾਬ, ਇਹ ਤਿੰਨ ਉਹ ਅਧਿਕਾਰੀ ਹੁੰਦੇ ਨੇ ਜਿਨ੍ਹਾਂ ਨੂੰ ਕਹਿ ਲਈਏ ਕਿ ਟੌਪ ਦੇ ਅਧਿਕਾਰੀ ਮੰਨਿਆ ਜਾਂਦਾ ਹੈਗਾ।
ਹੂੰ ਯਾਨੀ ਕਿ ਅਦਾਲਤ ਦੇ ਵੱਲੋਂ ਸਖਤੀ ਦਿਖਾਈ ਜਾ ਰਹੀ ਹੈ ਕਿ ਹਾਂ ਰੋਹਿਤ, ਕਿ ਅਦਾਲਤ ਦੇ ਵੱਲੋਂ, ਅਦਾਲਤ ਹੁਣ ਸਮਝ ਗਈ ਹੈ ਕਿ ਹੁਣ ਤੱਕ ਦੀ ਜੋ ਕਾਰਵਾਈ ਕੀਤੀ ਗਈ, ਆਈ ਵਾਸ਼ ਵਾਲੀ ਕਾਰਵਾਈ ਕੀਤੀ ਗਈ, ਅਸਲ ਮੁਲਜ਼ਮਾਂ ਨੂੰ ਕੌਣ ਬਚਾ ਰਿਹਾ ਹੈ?
ਪੰਜਾਬ ਦੀ ਜਿਹੜੀ ਕਰੀਮ ਹੈ, ਜਿਨ੍ਹਾਂ ਨੇ ਪੂਰੇ ਦੇ ਹੇਠਲੇ ਅਧਿਕਾਰੀਆਂ ਨੂੰ ਚਲਾਉਣਾ ਹੈਗਾ।
ਅਦਾਲਤ ਇਹ ਜਾਣਨਾ ਚਾਹੁੰਦੀ ਹੈ। ਰਾਜਸਥਾਨ ਦੇ ਏਜੀ ਵੀ ਪੇਸ਼ ਹੋਏ ਨੇ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ।
ਬਿਲਕੁਲ ਬਿਲਕੁਲ ਜਿਸ ਤਰੀਕੇ ਨਾਲ ਗਗਨ ਮੈਂ ਪਹਿਲਾਂ ਜਾਣਕਾਰੀ ਦਿੱਤੀ ਕਿ ਰਾਜਸਥਾਨ ਦੇ ਏਜੀ ਅੱਜ ਪੇਸ਼ ਹੋਏ, ਉਹਨਾਂ ਦੇ ਵੱਲੋਂ ਬਕਾਇਦਾ ਤੌਰ ਤੇ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਇਸ ਚੀਜ਼ ਦਾ ਭਰੋਸਾ ਦਿੱਤਾ ਗਿਆ ਕਿ ਤੁਸੀਂ ਸਾਨੂੰ ਜਾਂਚ ਰਿਪੋਰਟ ਭੇਜੋ, ਐਫ ਆਈ ਆਰ ਨੰਬਰ ਜਿਹੜੀ ਦੂਸਰੀ ਸੀਗੀ ਉਹ ਸਾਨੂੰ ਰਾਜਸਥਾਨ ਦੇ ਅੰਦਰ ਟ੍ਰਾਂਸਫਰ ਕਰ ਦਿੱਤੀ ਜਾਵੇ ਔਰ ਅਸੀਂ ਇਸ ਚੀਜ਼ ਦੀ ਇਨਕੁਆਇਰੀ ਕਰਾਵਾਂਗੇ। ਸਾਨੂੰ ਇਸ ਚੀਜ਼ ਦੇ ਵਿੱਚ ਕੋਈ ਵੀ ਆਪੱਤੀ ਨਹੀਂ ਹੈ, ਕਿਉਂਕਿ ਅੱਜ ਪਹਿਲੀ ਵਾਰ ਰਾਜਸਥਾਨ ਇਸ ਕੇਸ ਦੇ ਵਿੱਚ ਅਪੀਅਰ ਹੋਇਆਗਾ। ਔਰ ਦੂਸਰੀ ਚੀਜ਼ ਜਿਹੜੀ ਖਾਸ ਇਸ ਚੀਜ਼ ਦੇ ਵਿੱਚ ਦੇਖਣ ਨੂੰ ਮਿਲੀ ਉਹ ਸੀਗੀ ਕਿ ਕੋਰਟ ਦੇ ਵੱਲੋਂ ਜਿਹੜੀ ਟਿੱਪਣੀ ਕੀਤੀ ਗਈ ਹੈ, ਕੋਰਟ ਦੇ ਵੱਲੋਂ ਕਿਹਾ ਗਿਆ ਕਿ ਤੁਸੀਂ ਛੋਟੇ-ਮੋਟੇ ਜਿਹੜੇ ਅਧਿਕਾਰੀ ਹੈ ਉਹਨਾਂ ਦੇ ਉੱਪਰ ਗਾਜ ਕਹਿ ਲਈਏ ਕਿ ਸਿੱਧੇ ਤੌਰ ਤੇ ਸੁੱਟ ਕੇ ਜਾਂ ਛੋਟੇ-ਮੋਟੇ ਅਧਿਕਾਰੀਆਂ ਦੇ ਉੱਪਰ ਤੁਸੀਂ ਐਕਸ਼ਨ ਪਲਾਨ ਕਰਕੇ ਇਸ ਚੀਜ਼ ਦੇ ਵਿੱਚੋਂ ਬਚ ਨਹੀਂ ਸਕਦੇ। ਇਸ ਚੀਜ਼ ਦੇ ਵਿੱਚ ਵੱਡੇ ਅਧਿਕਾਰੀਆਂ ਦੀ ਇਨਵੋਲਵਮੈਂਟ ਹੈ। ਜੇਕਰ ਕੋਈ ਇੰਟਰਵਿਊ ਹੁੰਦੀ ਹੈ ਔਰ ਉਸ ਚੀਜ਼ ਦੇ ਲਈ ਕਿਹੜੇ ਅਧਿਕਾਰੀ ਜ਼ਿੰਮੇਵਾਰ ਨੇ ਇਹ ਤੁਹਾਨੂੰ ਤੈਅ ਕਰਨਾ ਹੋਏਗਾ।
ਹੂੰ
ਔਰ ਇਹੀ ਗੱਲ ਕਹਿੰਦੇ ਕਹਿੰਦੇ ਉਹਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਐਸਐਸਪੀ ਮੋਹਾਲੀ ਵੀ ਕਿਉਂ ਇਸ ਚੀਜ਼ ਦੇ ਲਈ ਜ਼ਿੰਮੇਵਾਰ ਬਣ ਕਿਉਂ ਨਹੀਂ ਬਣਦੇ, ਕਿਉਂਕਿ ਜਦੋਂ ਉਹਨਾਂ ਦੇ ਅਧੀਨ ਇਹ ਪੂਰਾ ਏਰੀਆ ਬਣਦਾ ਸੀ ਤਾਂ ਇਹ ਮਾਮਲਾ ਐਸਐਸਪੀ ਨੂੰ ਚਾਹੀਦਾ ਸੀ ਕਿ ਕਿਸ ਤਰੀਕੇ ਦੇ ਨਾਲ ਉਹ ਨਿਗਰਾਨੀ ਹੈ ਜਿਹੜੀ ਰੱਖ ਸਕੇ। Lawrence Bishnoi ਦਾ ਜਦੋਂ ਜ਼ਿਕਰ ਕੀਤਾ ਤਾਂ ਕਿਹਾ ਗਿਆ ਕਿ ਬਖਤਰਬੰਦ ਗੱਡੀਆਂ, ਬੁਲਟ ਪ੍ਰੂਫ ਜਾਕਟਾਂ ਉਹਨਾਂ ਦੇ ਨਾਲ ਪਾ ਕੇ ਚੱਲਦੇ ਨੇਗੇ, ਬੁਲਟ ਪ੍ਰੂਫ ਗੱਡੀਆਂ ਉਹਨਾਂ ਦੇ ਨਾਲ ਚੱਲਦੀਆਂ ਨੇ, ਪਰ ਇਸ ਦੇ ਬਾਵਜੂਦ ਕਿਵੇਂ ਐਡਾ ਵੱਡਾ ਇੰਟਰਵਿਊ ਹੈ ਜਿਹੜਾ ਉਹ ਕੰਡਕਟ ਕਰ ਲਿਆ ਜਾਂਦਾ?
ਹੂੰ
ਤਾਂ ਇਹ ਇੱਕ ਸਵਾਲੀਆ ਨਿਸ਼ਾਨ ਹੈ ਜਿਹੜਾ ਉਹ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਖੜਾ ਕੀਤਾ ਗਿਆ ਹੈਗਾ।
ਬਿਲਕੁਲ,
ਔਰ ਉਸ ਤੋਂ ਬਾਅਦ ਹੁਣ ਡੀਜੀਪੀ ਪੰਜਾਬ ਹੋਣ, ਚੀਫ ਸੈਕਟਰੀ ਪੰਜਾਬ ਹੋਣ, ਗ੍ਰਹਿ ਸਚਿਵ ਪੰਜਾਬ ਹੋਣ, ਇਹਨਾਂ ਤਿੰਨਾਂ ਅਧਿਕਾਰੀਆਂ ਨੂੰ ਦੋ ਵਜੇ ਇੱਕ ਵਾਰ ਫਿਰ ਤੋਂ ਸੁਣਵਾਈ ਹੈ ਜਿਹੜੀ ਉਹ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਹੋਏਗੀ। ਔਰ ਦੋ ਵਜੇ ਜਾਂ ਤਾਂ ਇਹਨਾਂ ਨੂੰ ਇਨ ਪਰਸਨ ਜਾਂ ਕਹਿ ਲਈਏ ਕਿ ਵੀਡੀਓ ਕਾਨਫਰੰਸ ਦੇ ਜ਼ਰੀਏ ਉਸ ਕੋਰਟ ਦੇ ਵਿੱਚ ਪੇਸ਼ ਹੋਣਾ ਹੋਏਗਾ।
ਹੋਰ ਕਿੱਥੇ ਕਿੱਥੇ ਗਾਜ ਗਿਰ ਸਕਦੀ ਹੈ?
ਔਰ ਹੁਣ ਤੱਕ ਕੀ ਐਕਸ਼ਨ ਪਲਾਨ ਹੈ?
ਇਸ ਇੰਟਰਵਿਊ ਦੀ ਜ਼ਰੂਰਤ ਹੀ ਕੀ ਸੀ? ਹੋਰ ਕਿੱਥੇ ਕਿੱਥੇ ਗਾਜ ਗਿਰ ਸਕਦੀ ਹੈ?
ਦੇਖੋ, ਸਾਫ਼ ਤੌਰ ਤੇ ਉੱਪਰ ਜਦੋਂ
ਕੀ ਲੱਗਦਾ ਹੈ ਕਿ ਰਾਜਨੀਤਿਕ ਸ਼ੜਯੰਤਰ ਤੋਂ ਬਿਨਾ ਇਹ ਪੋਸੀਬਲ ਨਹੀਂ ਸੀ ਹੋ ਸਕਦਾ?
ਦੇਖੋ, ਰਾਜਨੀਤਿਕ ਸ਼ੜਯੰਤਰ ਇੱਕ ਅਲੱਗ ਚੀਜ਼ ਹੈ ਗਗਨ, ਪਰ ਆਪਾਂ ਜਦੋਂ ਗੱਲ ਕਰਾਂਗੇ ਤਾਂ ਪ੍ਰਸ਼ਾਸਨਿਕ ਤੌਰ ਤੇ ਕਰਨੀ ਬੇਹੱਦ ਜ਼ਰੂਰੀ ਹੈ, ਕਿਉਂਕਿ ਪੁਲਿਸ ਦੇ ਅਧੀਨ ਪੂਰਾ ਮਹਿਕਮਾ ਆਉਂਦਾ ਹੈਗਾ। ਔਰ ਇੰਟਰਵਿਊ ਕੰਡਕਟ ਕਿਹੜੀ ਤਰੀਕ ਨੂੰ ਹੋਈ ਹੈ, ਇਹ ਬਕਾਇਦਾ ਤੌਰ ਤੇ ਜਿਹੜਾ ਐਸਆਈਟੀ ਹੈ ਉਸ ਦੇ ਵੱਲੋਂ ਫਾਈਂਡ ਆਊਟ ਕਰਕੇ ਦਿੱਤਾ ਜਾ ਚੁੱਕਾ ਹੈ ਕਿ ਤਿੰਨ ਚਾਰ ਰਾਤ ਤਿੰਨ ਚਾਰ ਜਿਹੜਾ ਸਤੰਬਰ ਦੀ ਰਾਤ ਨੂੰ ਇੰਟਰਵਿਊ ਕੰਡਕਟ ਕੀਤਾ ਜਾਂਦਾ। ਤਾਂ ਇੱਕ ਸਿੰਪਲ ਜਿਹਾ ਸਵਾਲ ਕੋਰਟ ਦੇ ਵੱਲੋਂ ਵੀ ਵਾਰ-ਵਾਰ ਕੀਤਾ ਜਾ ਰਿਹਾ ਹੈਗਾ ਕਿ ਮੰਨ ਲਓ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਚਾਰ ਤਰੀਕ ਨੂੰ ਇਸ ਜਗ੍ਹਾ ਤੇ ਇੰਟਰਵਿਊ ਹੋਈ ਹੈ, ਤਾਂ ਚਾਰ ਤਰੀਕ ਨੂੰ ਉੱਥੇ ਕਿਹੜੇ ਅਧਿਕਾਰੀ ਸੀ ਜਿਨ੍ਹਾਂ ਦੀ ਡਿਊਟੀ ਬਣਦੀ ਸੀਗੀ?
ਹੂੰ ਹੂੰ
ਇਸ ਚੀਜ਼ ਨੂੰ ਪਤਾ ਕਰਨ ਦੇ ਵਿੱਚ ਕਿੰਨਾ ਕੁ ਸਮਾਂ ਲੱਗਦਾ ਹੈਗਾ? ਕਿਉਂਕਿ ਹਰ ਇੱਕ ਕੰਪਨੀ ਹੋਵੇ, ਚਾਹੇ ਕੋਈ ਪ੍ਰਾਈਵੇਟ ਕੰਪਨੀ ਹੈ, ਚਾਹੇ ਸਰਕਾਰੀ ਕੰਪਨੀ ਹੈ, ਚਾਹੇ ਕੋਈ ਕਹਿ ਲਈਏ ਕਿ ਮਹਿਕਮਾ, ਉਹਦੇ ਵਿੱਚ ਬਕਾਇਦਾ ਤੌਰ ਤੇ ਮੁਲਾਜ਼ਮਾਂ ਦੀ ਇੱਕ ਲਿਸਟ ਬਣਦੀ ਹੈਗੀ ਕਿ ਇਸ ਤਰੀਕ ਨੂੰ ਇੰਨੇ ਵਜੇ ਇਸ ਮੁਲਾਜ਼ਮ ਦੀ ਡਿਊਟੀ ਬਣਦੀ ਹੈਗੀ, ਇੰਨੇ ਤਰੀਕ ਨੂੰ ਇਸ ਮੁਲਾਜ਼ਮ ਦੀ ਇੱਥੇ ਡਿਊਟੀ ਬਣਦੀ ਹੈਗੀ।
ਹੂੰ
ਤਾਂ ਜਿਸ ਜਿਸ ਰਾਤ ਨੂੰ ਇੰਟਰਵਿਊ ਕੰਡਕਟ ਕਰਵਾਇਆ ਗਿਆ, ਉਸ ਰਾਤ ਉੱਥੇ ਕਿਹੜੇ ਅਧਿਕਾਰੀ ਦੀ ਜ਼ਿੰਮੇਵਾਰੀ ਸੀਗੀ? ਕੋਰਟ ਦੇ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਕਿ ਹਾਲੇ ਤੱਕ ਤੁਸੀਂ ਕੋਈ ਇੱਕ ਐਕਸ਼ਨ ਤਾਂ ਦੱਸੋ ਨਾ ਕਿ ਜਿਹੜਾ ਤੁਸੀਂ ਹਾਲੇ ਤੱਕ ਕੀਤਾ ਹੈਗਾ। ਤੁਸੀਂ ਹਾਲੇ ਤੱਕ ਕੋਈ ਵੀ ਐਕਸ਼ਨ ਨਹੀਂ ਕਰ ਰਹੇ ਹੋ, ਬਲਕਿ ਬਾਰ-ਬਾਰ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਟਾਲਣ ਦੀ ਕੋਸ਼ਿਸ਼, ਬਾਰ-ਬਾਰ ਉਹਨਾਂ ਚੀਜ਼ਾਂ ਨੂੰ ਲਟਕਾਉਣ ਦੀ ਕੋਸ਼ਿਸ਼ ਜਿਹੜੀ ਉਹ ਹੋ ਰਹੀ ਹੈਗੀ, ਕਿਉਂਕਿ ਪਿਛਲੀ ਸੁਣਵਾਈਆਂ ਦੇ ਦੌਰਾਨ ਵੀ ਇਹ ਚੀਜ਼ਾਂ ਦੇਖਣ ਨੂੰ ਮਿਲੀਆਂ ਕਿ ਦਸ ਤਰੀਕ ਤੱਕ ਜਿਹੜੀ ਪੂਰੀ ਡਿਟੇਲ ਹੈਗੀ ਉਹ ਦੇ ਦਿੱਤੀ ਜਾਏਗੀ। ਪਰ ਹੁਣ ਦੇਖਣਾ ਇਹ ਹੋਏਗਾ ਕਿ ਜਦੋਂ ਦੋ ਵਜੇ ਦੁਬਾਰਾ ਪੇਸ਼ੀ ਸ਼ੁਰੂ ਹੁੰਦੀ ਹੈ, ਕਿਉਂਕਿ ਵੱਡੇ ਅਧਿਕਾਰੀਆਂ ਨੂੰ ਸਿੱਧੇ ਤੌਰ ਦੇ ਉੱਪਰ ਕੋਰਟ ਦੇ ਵਿੱਚ ਤਲਬ ਕੀਤਾ ਗਿਆ, ਤਾਂ ਕੀ ਇਸ ਮਾਮਲੇ ਦੇ ਵਿੱਚ ਕੋਈ ਖਾਸ ਚੀਜ਼ ਨਿਕਲ ਕੇ ਸਾਹਮਣੇ ਆਉਂਦੀ ਹੈ, ਕਿ ਕੋਈ ਕਾਰਵਾਈ ਦਾ ਜਿਹੜਾ ਏਜੰਡਾ ਹੈਗਾ ਉਹ ਲੈ ਕੇ ਇਹ ਅਧਿਕਾਰੀ ਪਹੁੰਚਦੇ ਨੇ? ਕਿਉਂਕਿ ਗਾਜ ਹੁਣ ਛੋਟੇ ਪੁਲਿਸ ਕਰਮਚਾਰੀਆਂ ਤੇ ਨਹੀਂ ਬਲਕਿ ਕਿਸੇ ਵੱਡੇ ਪੁਲਿਸ ਅਫਸਰ ਤੇ ਡਿੱਗਦੀ ਹੋਈ ਨਜ਼ਰ ਆ ਸਕਦੀ ਹੈ, ਜਿਸ ਤਰੀਕੇ ਦਾ ਰਵੱਈਆ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਅਖਤਿਆਰ ਕੀਤਾ ਗਿਆ। ਜੀ
ਹੂੰ ਅੱਛਾ, ਇੱਕ ਹੋਰ ਸਵਾਲ, ਇਹ ਇੰਟਰਵਿਊ ਜਿਸ ਪੱਤਰਕਾਰ ਨੇ ਲਈ, ਜਿਸ ਕਿਸੇ ਨੇ ਵੀ ਲਈ, ਕੀ ਲੱਗਦਾ ਹੈ ਕਿ ਉਸ ਦੇ ਖਿਲਾਫ ਵੀ ਕਾਰਵਾਈ ਹੋ ਸਕਦੀ ਹੈ, ਜਾਂਚ ਦੇ ਘੇਰੇ ਦੇ ਵਿੱਚੋਂ ਵੀ ਆ ਸਕਦਾ ਹੈ?
ਦੇਖੋ, ਜਾਂਚ ਦੇ ਘੇਰੇ ਦੇ ਵਿੱਚ ਕਿਸੇ ਨੂੰ ਵੀ ਲਿਆਂਦਾ ਜਾ ਸਕਦਾ ਹੈਗਾ, ਪਰ ਦੂਸਰੇ ਪਾਸੇ ਦੇਖਿਆ ਜਾਵੇ, ਕਿਉਂਕਿ ਸੁਪਰੀਮ ਕੋਰਟ ਦੇ ਵਿੱਚ ਵੀ ਉਸ ਚੀਜ਼ ਨੂੰ ਲੈ ਕੇ ਮਾਮਲਾ ਚੱਲ ਰਿਹਾ ਹੈਗਾ। ਸੁਪਰੀਮ ਕੋਰਟ ਦੇ ਵੱਲੋਂ ਫਿਲਹਾਲ ਦੀ ਘੜੀ ਕਿਹਾ ਗਿਆ ਕਿ ਜਿੰਨੀ ਦੇਰ ਤੱਕ ਇਸ ਮਾਮਲੇ ਦੀ ਜਾਂਚ ਪੜਤਾਲ ਚੱਲ ਰਹੀ ਹੈਗੀ, ਉਨੀ ਦੇਰ ਤੱਕ ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੈ ਜਿਹੜੀ ਉਹ ਕੋਈ ਵੀ ਨਾ ਕੀਤੀ ਜਾਵੇ। ਹਾਲਾਂਕਿ ਜੇਕਰ ਪੁੱਛਗਿੱਛ ਦੇ ਲਈ ਬੁਲਾਇਆ ਜਾਂਦਾ ਤਾਂ ਸਹਿਯੋਗ ਕਰਨ ਦੇ ਲਈ ਜ਼ਰੂਰ ਕਿਹਾ ਗਿਆ ਹੈਗਾ। ਪਰ ਦੂਸਰੇ ਪਾਸੇ ਕਿਉਂਕਿ ਇੱਕ ਪੱਤਰਕਾਰ ਦਾ ਕੰਮ ਹੁੰਦਾ ਹੈਗਾ ਕਿ ਜਿਹੜੀ ਕੋਈ ਵੀ ਖਬਰ ਹੈ ਤੁਸੀਂ ਉਸ ਨੂੰ ਨਸ਼ਰ ਕਿਸ ਤਰੀਕੇ ਦੇ ਨਾਲ ਕਰਨਾ। ਬੇਸ਼ੱਕ ਕਹਿ ਲਈਏ ਕਿ ਜੇਲ੍ਹ ਦੇ ਅੰਦਰੋਂ ਇੰਟਰਵਿਊ ਕਰਨਾ ਗਲਤ ਹੈ, ਪਰ ਇਸ ਇੰਟਰਵਿਊ ਦੇ ਜ਼ਰੀਏ ਤੁਸੀਂ ਸਮਝੋ ਤਾਂ ਨਜ਼ਰ ਆਏਗਾ ਕਿ ਕਿੰਨੇ ਵੱਡੇ ਜਿਹੜੇ ਭੇਦ ਨੇ ਉਹ ਖੁੱਲੇ ਆ। ਆਮ ਤੌਰ ਤੇ ਅਸੀਂ ਗੱਲਾਂ ਕਰਦੇ ਹਾਂ ਕਿ ਜੇਲ੍ਹਾਂ ਦੇ ਅੰਦਰੋਂ ਫੋਨ ਭਰੀਆਂ ਧਮਕੀਆਂ ਆਉਂਦੀਆਂ ਨੇ, ਜੇਲ੍ਹਾਂ ਦੇ ਅੰਦਰੋਂ ਮੋਬਾਈਲ ਫੋਨ ਦੀ ਵਰਤੋਂ ਹੋ ਰਹੀ ਹੈ, ਪਰ ਕੋਈ ਵੀ ਵਿਅਕਤੀ ਜਾਂ ਕੋਈ ਵੀ ਸਰਕਾਰ ਇਸ ਚੀਜ਼ ਨੂੰ ਮੰਨਣ ਲਈ ਤਿਆਰ ਨਹੀਂ ਹੁੰਦੀ। ਪਰ ਜਦੋਂ ਇੱਕ ਪੱਤਰਕਾਰ ਦੇ ਵੱਲੋਂ ਇੰਟਰਵਿਊ ਕੱਢ ਕੇ ਲਿਆਂਦੀ ਜਾਂਦੀ ਹੈ ਤਾਂ ਸਿੱਧੇ ਤੌਰ ਦੇ ਉੱਪਰ ਜਿਹੜੇ ਸਵਾਲੀਆ ਨਿਸ਼ਾਨ ਨੇ ਉਹ ਸਰਕਾਰ ਦੇ ਤੰਤਰ ਦੇ ਉੱਪਰ, ਕਹਿ ਲਈਏ ਪ੍ਰਸ਼ਾਸਨਿਕ ਤੰਤਰ ਦੇ ਉੱਪਰ ਖੜੇ ਹੁੰਦੇ ਨੇ ਕਿ ਜੇਕਰ ਜੇਲ੍ਹ ਦੇ ਵਿੱਚੋਂ ਇੰਟਰਵਿਊ ਪੋਸੀਬਲ ਹੋ ਸਕਦੀ ਹੈ ਤਾਂ ਧਮਕੀ ਦੇਣਾ ਕੋਈ ਵੱਡੀ ਗੱਲ ਨਹੀਂ ਹੈ।
ਹੂੰ
ਤਾਂ ਸਿੱਧੇ ਤੌਰ ਦੇ ਉੱਪਰ ਇੱਕ ਪੱਤਰਕਾਰ ਦਾ ਜੋ ਫਰਜ਼ ਹੁੰਦਾ ਹੈਗਾ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਇੱਕ ਜਿਹੜੀ ਕਹੀਏ ਕਿ ਸਮਾਜਿਕ ਤਾਣਾ ਬਾਣੇ ਦੇ ਵਿੱਚ ਜਿਹੜੀਆਂ ਊਣਤਾਈਆਂ ਨੇ ਉਹਨਾਂ ਨੂੰ ਸਾਹਮਣੇ ਲਿਆਉਣਾ, ਤਾਂ ਇਸ ਇੰਟਰਵਿਊ ਨੂੰ ਸ਼ਾਇਦ ਉਸ ਨਜ਼ਰੀਏ ਤੋਂ ਦੇਖਿਆ ਜਾਵੇ ਤਾਂ ਥੋੜਾ ਹੋਰ ਬੈਟਰ ਲੱਗੇਗਾ ਕਿ ਜੇਕਰ ਜੇਲ੍ਹਾਂ ਦੇ ਵਿੱਚੋਂ ਇੰਟਰਵਿਊ ਕੰਡਕਟ ਹੋ ਸਕਦੀ ਹੈ ਤਾਂ ਜੇਲ੍ਹਾਂ ਦੇ ਵਿੱਚੋਂ ਕੁਝ ਵੀ ਪੋਸੀਬਲ ਹੋ ਸਕਦਾ ਹੈਗਾ। ਔਰ ਜੇਕਰ ਤੁਸੀਂ ਕਹੀਏ ਕਿ ਇੱਕ ਹਾਈਟੈਕ ਵਿਅਕਤੀ ਜਿਸ ਦੇ ਅੱਗੇ ਪਿੱਛੇ ਦਸ ਦਸ ਗੱਡੀਆਂ ਪੰਜਾਬ ਪੁਲਿਸ ਦੀਆਂ ਚੱਲਦੀਆਂ ਹੋਣ, ਬਖਤਰਬੰਦ ਗੱਡੀਆਂ ਚੱਲਦੀਆਂ ਹੋਣ, ਜੇਕਰ ਉਸ ਦਾ ਇੰਟਰਵਿਊ ਕੀਤਾ ਜਾ ਸਕਦਾ ਤਾਂ ਜੇਲ੍ਹਾਂ ਦੇ ਵਿੱਚੋਂ ਜਾਂ ਕਹ ਲਈਏ ਸੀਆਈ ਸਟਾਫ ਦੇ ਅੰਦਰੋਂ ਜਾਂ ਕਹ ਲਈਏ ਕਿ ਪੰਜਾਬ ਪੁਲਿਸ ਦੀ ਜਿਹੜੀਆਂ ਕਾਲੀਆਂ ਭੇਡਾਂ ਦਾ ਜ਼ਿਕਰ ਕੀਤਾ ਜਾਂਦਾ ਹੈਗਾ, ਬਲੈਕ ਸ਼ੀਪ ਦਾ ਜਿਹੜਾ ਜ਼ਿਕਰ ਕੀਤਾ ਜਾਂਦਾ ਹੈਗਾ, ਉਹ ਸਿੱਧੇ ਤੌਰ ਦੇ ਉੱਪਰ ਇਸ ਚੀਜ਼ ਦੇ ਨਾਲ ਉਜਾਗਰ ਹੁੰਦਾ ਹੋਇਆ ਦਿਖਾਈ ਦੇ ਰਿਹਾ।
ਹੂੰ ਬਿਲਕੁਲ ਇਹਨਾਂ
ਔਰ ਸਿਸਟਮ ਕੇਵਲ ਪੰਜਾਬ ਦਾ ਨਹੀਂ ਬਲਕਿ ਨਾਲ ਦੀ ਨਾਲ rajasthan ਦਾ ਵੀ ਇਸ ਚੀਜ਼ ਦੇ ਵਿੱਚ ਸਾਹਮਣੇ ਆਇਆ ਕਿ ਕੇਵਲ ਇੱਕ ਸਟੇਟ ਨਹੀਂ ਬਲਕਿ ਹਰ ਸਟੇਟ ਦੇ ਵਿੱਚ ਇਹ ਚੀਜ਼ ਹੈ ਜਿਹੜੀ ਉਹ ਪਾਈ ਜਾ ਰਹੀ ਹੈ ਔਰ ਹਰ ਸਟੇਟ ਦੇ ਵਿੱਚ ਅਜਿਹੇ ਵਿਅਕਤੀ।
ਜੀ ਬਿਲਕੁਲ, ਜੇਲ੍ਹਾਂ ਦੀ ਸੁਰੱਖਿਆ ਨੂੰ ਲੈ ਕੇ ਸਰਕਾਰਾਂ ਨੂੰ ਜੋ ਹੈ ਜਵਾਬ ਦੇਣੇ ਪੈਣਗੇ ਕਿ ਜੇਲ੍ਹਾਂ ਦੇ ਅੰਦਰੋਂ ਇਹ ਸਭ ਕੁਝ ਕਿਵੇਂ ਹੋ ਜਾਂਦਾ, ਕਿਸ ਦੀ ਸ਼ਮੂਲੀਅਤ ਹੁੰਦੀ ਹੈ। ਬਹੁਤ ਸ਼ੁਕਰੀਆ ਰੋਹਿਤ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ।